ਅੱਛਾ ਐਮਐਲਏ ਸਾਹਿਬ, ਇਹ ਸਾਰਾ ਏਰੀਆ ਜਿਹੜਾ ਹੈ ਤਕਰੀਬਨ ਐਗਰੀਮੈਂਟਾਂ ਤੇ, ਜਿਵੇਂ ਪ੍ਰਧਾਨ ਸਾਹਿਬ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਇੱਥੇ ਰਜਿਸਟਰੀਆਂ ਦਾ ਬੜਾ ਰੌਲਾ ਹੈ। ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੇ 3-3, 4-4 ਹਜ਼ਾਰ ਦੇ ਪਲਾਟ ਲਏ ਆ ਸਨ 80, 75, 80 'ਚ, ਅੱਜ ਉਹ ਬੰਦੇ 2-2 ਲੱਖ ਰੁਪਏ ਰਜਿਸਟਰੀ ਦਾ ਮੰਗ ਰਹੇ ਨੇ, ਉਹਨਾਂ ਲਈ ਕੋਈ ਸੋਲੂਸ਼ਨ ਕੀਤਾ ਜਾਏਗਾ?
ਬਿਲਕੁਲ ਬਿਲਕੁਲ, ਉਹਦਾ ਵੀ ਜਿਹੜਾ ਜਿਹੜਾ ਇਸ ਤਰ੍ਹਾਂ ਦਾ ਮਸਲੇ ਹੈਗੇ ਨੇ, ਉਹ ਸਾਰੇ ਨੋਟ ਕਰਕੇ ਪਹਿਲਾਂ ਕੁਝ ਕਰਾਏ ਵੀ ਨੇ, ਮੈਂ ਜਿਵੇਂ ਜਿਵੇਂ ਆਈ ਜਾਂਦੇ ਆ ਕਰਾਈ ਜਾਂਦੇ, ਤੇ ਆਉਣ ਵਾਲੇ ਸਮੇਂ 'ਚ ਜਿਹੜਾ ਇਕੱਠੇ ਕਰਕੇ ਵੀ ਕਰਾਵਾਂਗੇ।
ਵੀ ਜਿਹੜਾ ਏਰੀਆ ਕਾਫੀ ਵੱਡਾ ਹੈ, ਇਹਦੇ 'ਚ ਨਾ ਬੱਚਿਆਂ ਦੇ ਖੇਲਣ ਲਈ ਕੋਈ ਵੀ ਗਰਾਊਂਡ ਨਹੀਂ ਹੈ, ਜਿਹਦੇ ਕਰਕੇ ਅੱਜ ਕੱਲ੍ਹ ਬੱਚਾ ਹਰ ਮੋਬਾਈਲ ਦੇ ਵਿੱਚ ਹੋ ਰਿਹਾ, ਜਿਹਦੇ ਕਰਕੇ ਉਹਦੀ ਆਈਸਾਈਟ ਵੀ ਵੀਕ ਹੋ ਰਹੀ ਹੈ। ਕੁਛ ਨਾ ਕੁਛ ਇਹੋ ਜਿਹੇ ਉਪਰਾਲੇ ਹੋਣ ਤਾਂ ਜ਼ਿਆਦਾ ਵਧੀਆ ਹੋਏ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕ ਤਿਆਰ ਬਰ ਤਿਆਰ ਬੈਠੇ ਨੇ ਵੀ MP ਦੀ ਇਲੈਕਸ਼ਨ ਝਾੜੂ ਵਾਲਾ ਬਟਨ ਦਬਾ ਕੇ ਚੰਗੀ ਤਰ੍ਹਾਂ ਸਫਾਈ ਕਰਨੀ ਜਿਹੜੀ ਰਹਿ ਗਈ ਆ। ਤੇ ਜਦੋਂ 13 ਦੇ 13 MP ਸਾਡੇ ਹੋਣਗੇ, ਕੌਂਸਲਰ ਮਤਲਬ ਕਿ ਆਮ ਆਦਮੀ ਪਾਰਟੀ ਦੇ ਹੋਣਗੇ, ਐਮਐਲਏ ਆਮ ਆਦਮੀ ਪਾਰਟੀ ਦਾ, ਸਰਕਾਰ ਆਮ ਆਦਮੀ ਪਾਰਟੀ ਦੀ, ਇਹ ਸਾਰੇ ਹੀ ਕੰਮ ਜਿਹੜੇ ਰਹਿੰਦੇ ਨੇ ਪੂਰੇ ਦੇ ਪੂਰੇ ਕਰਕੇ ਦੇਵਾਂਗੇ। ਘਬਰਾਓ ਨਾ, ਨਿਸ਼ਚਿੰਤ ਹੋ ਜਾਓ, ਆਉਣ ਵਾਲੇ ਸਮੇਂ 'ਚ ਕੋਈ ਕੰਮ ਇਹੋ ਜਿਹਾ ਨਹੀਂ ਰਹੂਗਾ ਜਿਹੜਾ ਮਤਲਬ ਕਿ ਵਿਧਾਨ ਸਭਾ ਹਲਕਾ ਪੂਰਬ 'ਚ ਨਹੀਂ ਆਇਆ ਹੋਊਗਾ, ਸਾਰੇ ਹੋਏ ਹੋਣ।
ਭਾਜੀ, 1 ਨੰਬਰ, 2 ਨੰਬਰ, 3 ਵਾਰਡ ਕਾਫੀ ਵੱਡਾ ਵਾਰਡ ਹੈ, ਜਿਹਦੇ ਵਿੱਚ ਕੋਈ ਵੀ ਪਲੱਸ 2 ਤੱਕ ਦਾ ਸਕੂਲ ਨਹੀਂ ਹੈ। ਸਾਰਿਆਂ ਨੂੰ ਜਾਂ ਤਾਂ ਬੱਚਿਆਂ ਨੂੰ ਰੋਡ ਤੋਂ ਉਸ ਪਾਰ ਜਾਣਾ ਪੈਂਦਾ ਹੈ, ਜਾਂ ਤਾਂ ਫਿਰ ਕਾਸਾਬਾਦ ਜਾਣਾ ਪੈਂਦਾ, ਜਾਂ ਫਿਰ ਮਲਟੀਪਲ।
ਜਦੋਂ ਸਾਡੀ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਔਰ ਉਹ ਪੂਰੀ ਹੋਣ ਜਾ ਰਹੀ ਹੈ ਕਿ ਜਿਹੜਾ ਸੇਖੇਵਾਲ ਸਕੂਲ ਹੈ, ਉਹ ਸਾਡਾ ਬਾਈਪਾਸ ਤੋਂ ਪਰਲੇ ਪਾਸੇ ਹੈ ਔਰ ਉੱਥੇ ਬਹੁਤ ਜ਼ਿਆਦਾ ਬੱਚਾ ਪੜ੍ਹਦਾ ਹੈ ਔਰ ਉਹਦੇ ਲਈ ਅਸੀਂ ਇੱਕ ਬੇਨਤੀ ਕੀਤੀ ਹੈ ਵੀ ਸਾਡੀ ਜਿਹੜੀ ਉਹ ਪੁਲ ਬਣਨੀ ਚਾਹੀਦੀ ਹੈ। ਉਹ ਪੁਲ ਜੈਸੇ ਹਾਂ, ਜਿੱਦਾਂ ਜੀਐਮਟੀ ਕੋਲ ਬਣੀ ਹੈ, ਤਾਂ ਉਹ ਬਹੁਤ ਜਲਦੀ ਉਹਨਾਂ ਨੇ ਵਾਅਦਾ ਕੀਤਾ ਵੀ ਬਹੁਤ ਜਲਦੀ ਉਹ ਬਣਾ ਕੇ ਉਹ ਪੂਰੀ ਕਰਕੇ ਬੱਚਿਆਂ ਵਾਸਤੇ ਸਹੂਲਤ ਦਿੱਤੀ ਜਾਊਗੀ।
ਜੀਐਮਟੀ ਦੇ ਕੋਲ ਬਣੀ। ਸੋ ਸਤਿ ਸ੍ਰੀ ਅਕਾਲ ਜੀ, VAN NEWS PUNJAB ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਇਸ ਟਾਈਮ ਐਮਐਲਏ ਦਲਜੀਤ ਸਿੰਘ ਭੋਲਾ ਜਿਹੜੇ ਆ ਆਜ਼ਾਦ ਨਗਰ ਗਲੀ ਨੰਬਰ 10 ਗੁਰਦੁਆਰਾ ਸਾਹਿਬ ਕੋਲ ਪਹੁੰਚ ਚੁੱਕੇ ਨੇ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣੇ ਵਾਰਡ ਨੰਬਰ 2 'ਚ ਅੱਜ ਸਾਰੇ ਸਤਿਕਾਰਯੋਗ ਸੰਗਤਾਂ ਨੇ ਇਕੱਠਿਆਂ ਹੋ ਕੇ, ਔਰ ਪਹਿਲਾਂ ਤੋਂ ਆਸ਼ੀਰਵਾਦ ਦਿੰਦੇ ਨੇ, ਅੱਜ ਵੀ ਆਸ਼ੀਰਵਾਦ ਦਿੱਤਾ ਤੇ ਇਹਨਾਂ ਦੀ ਸਮੱਸਿਆ ਵੀ ਸੁਣੀਆਂ ਗਈਆਂ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਹੁਣ 1 ਜੂਨ ਨੂੰ MP ਦੀ ਇਲੈਕਸ਼ਨ ਆ ਰਹੀ ਆ, ਤੇ ਉਹਦੇ ਵਾਸਤੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਔਰ ਸਾਰੇ ਹੀ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਜਿੰਨੀਆਂ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਗਰੰਟੀ ਦਿੱਤੀਆਂ ਸੀ, ਅੱਜ ਇੱਕ ਇੱਕ ਗਰੰਟੀ ਉਹ ਪੂਰੀ ਹੋ ਰਹੀ ਆ ਔਰ ਲੋਕ ਇਸ ਚੀਜ਼ ਨੂੰ ਬਹੁਤ ਖੁਸ਼ ਨੇ। ਲੋਕ ਸਾਰੇ ਬਹੁਤ ਸੂਝਵਾਨ ਨੇ, ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਨੇ ਹਮੇਸ਼ਾ ਹੀ ਹਰ ਕਦਮ ਕੇ ਪਹਿਲ ਕੀਤੀ ਹੈ, ਚਾਹੇ ਆਜ਼ਾਦੀ ਲੜਾਈ 'ਚ ਸਭ ਤੋਂ ਪਹਿਲ ਪੰਜਾਬੀਆਂ ਦੀ ਸੀਗੀ, ਪੰਜਾਬ ਦੀ ਸੀਗੀ, ਤੇ ਔਰ ਬਹੁਤ ਸੂਝਵਾਨ ਨੇ ਔਰ ਲੋਕ ਜਾਣਦੇ ਨੇ ਵੀ ਅੱਜ ਕੰਮ ਕੀਤੇ ਤੇ ਆਪ ਕਹਿ ਰਹੇ ਨੇ ਵੀ।
ਐਮਐਲਏ ਸਾਹਿਬ, ਇਹ ਜਿਹੜਾ ਏਰੀਆ ਕਾਫੀ ਵੱਡਾ ਹੈ, ਇਹਦੇ 'ਚ ਨਾ ਬੱਚਿਆਂ ਦੇ ਖੇਲਣ ਲਈ ਕੋਈ ਵੀ ਗਰਾਊਂਡ ਨਹੀਂ ਹੈ, ਜਿਹਦੇ ਕਰਕੇ ਅੱਜ ਕੱਲ੍ਹ ਬੱਚਾ ਹਰ ਮੋਬਾਈਲ ਦੇ ਵਿੱਚ ਹੋ ਰਿਹਾ, ਜਿਹਦੇ ਕਰਕੇ ਉਹਦੀ ਆਈਸਾਈਟ ਵੀ ਵੀਕ ਹੋ ਰਹੀ ਹੈ। ਕੁਛ ਨਾ ਕੁਛ ਇਹੋ ਜਿਹੇ ਉਪਰਾਲੇ ਹੋਣ ਤਾਂ ਜ਼ਿਆਦਾ ਵਧੀਆ ਹੋਏ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕ ਤਿਆਰ ਬਰ ਤਿਆਰ ਬੈਠੇ ਨੇ ਵੀ MP ਦੀ ਇਲੈਕਸ਼ਨ ਝਾੜੂ ਵਾਲਾ ਬਟਨ ਦਬਾ ਕੇ ਚੰਗੀ ਤਰ੍ਹਾਂ ਸਫਾਈ ਕਰਨੀ ਜਿਹੜੀ ਰਹਿ ਗਈ ਆ। ਤੇ ਜਦੋਂ 13 ਦੇ 13 MP ਸਾਡੇ ਹੋਣਗੇ, ਕੌਂਸਲਰ ਮਤਲਬ ਕਿ ਆਮ ਆਦਮੀ ਪਾਰਟੀ ਦੇ ਹੋਣਗੇ, ਐਮਐਲਏ ਆਮ ਆਦਮੀ ਪਾਰਟੀ ਦਾ, ਸਰਕਾਰ ਆਮ ਆਦਮੀ ਪਾਰਟੀ ਦੀ, ਇਹ ਸਾਰੇ ਹੀ ਕੰਮ ਜਿਹੜੇ ਰਹਿੰਦੇ ਨੇ ਪੂਰੇ ਦੇ ਪੂਰੇ ਕਰਕੇ ਦੇਵਾਂਗੇ। ਘਬਰਾਓ ਨਾ, ਨਿਸ਼ਚਿੰਤ ਹੋ ਜਾਓ, ਆਉਣ ਵਾਲੇ ਸਮੇਂ 'ਚ ਕੋਈ ਕੰਮ ਇਹੋ ਜਿਹਾ ਨਹੀਂ ਰਹੂਗਾ ਜਿਹੜਾ ਮਤਲਬ ਕਿ ਵਿਧਾਨ ਸਭਾ ਹਲਕਾ ਪੂਰਬ 'ਚ ਨਹੀਂ ਆਇਆ ਹੋਊਗਾ, ਸਾਰੇ ਹੋਏ ਹੋਏ।
ਅੱਛਾ ਐਮਐਲਏ ਸਾਹਿਬ, ਇਹ ਸਾਰਾ ਏਰੀਆ ਜਿਹੜਾ ਹੈ ਤਕਰੀਬਨ ਐਗਰੀਮੈਂਟਾਂ ਤੇ ਹੈ, ਜਿਵੇਂ ਪ੍ਰਧਾਨ ਸਾਹਿਬ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਇਹ ਤੇ ਰਜਿਸਟਰੀਆਂ ਦਾ ਬੜਾ ਰੌਲਾ ਹੈ। ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੇ 3-3, 4-4 ਹਜ਼ਾਰ ਦੇ ਪਲਾਟ ਲਏ ਆ ਸਨ 80, 75, 80 'ਚ, ਅੱਜ ਉਹ ਬੰਦੇ 2-2 ਲੱਖ ਰੁਪਏ ਰਜਿਸਟਰੀ ਦਾ ਮੰਗ ਰਹੇ ਨੇ, ਉਹਨਾਂ ਲਈ ਕੋਈ ਸੋਲੂਸ਼ਨ ਕੀਤਾ ਜਾਏਗਾ?
ਬਿਲਕੁਲ ਬਿਲਕੁਲ, ਉਹਦਾ ਵੀ ਜਿਹੜਾ ਜਿਹੜਾ ਇਸ ਤਰ੍ਹਾਂ ਦਾ ਮਸਲੇ ਹੈਗੇ ਨੇ ਉਹ ਸਾਰੇ ਨੋਟ ਕਰਕੇ ਪਹਿਲਾਂ ਕੁਝ ਕਰਾਏ ਵੀ ਨੇ, ਮੈਂ ਜਿਵੇਂ ਜਿਵੇਂ ਆਈ ਜਾਂਦੇ ਆ ਕਰਾਈ ਜਾਂਦੇ, ਤੇ ਆਉਣ ਵਾਲੇ ਸਮੇਂ 'ਚ ਜਿਹੜਾ ਇਕੱਠੇ ਕਰਕੇ ਵੀ ਕਰਾਵਾਂਗੇ।
ਲੱਗ ਰਿਹਾ, ਕਿਵੇਂ ਦੇਖਦੇ ਹੋ ਕਿ ਜਿਹੜੀ MP ਦੀਆਂ ਚੋਣਾਂ ਨੇ 1 ਜੂਨ ਨੂੰ ਦਸੀਆਂ ਐਲਾਨੀਆਂ ਗਈਆਂ ਨੇ, ਕੀ ਲੱਗਦਾ ਹੈ ਕਿ ਕੋਈ ਚਿਹਰਾ ਹਜੇ ਤੱਕ ਅਲਾਟ ਕੀਤਾ ਗਿਆ ਨਹੀਂ?
ਦੇਖੋ ਜੀ, ਚਿਹਰਾ 8 ਸੀਟਾਂ ਤੇ ਅਲਾਟ ਕਰ ਦਿੱਤਾ ਗਿਆ ਜੀ, 5 ਸੀਟਾਂ ਬਾਕੀ ਨੇ, ਉਹਦਾ ਵੀ ਬਹੁਤ ਜਲਦੀ ਕਰ ਦਿੱਤਾ ਜਾਊਗਾ। ਔਰ ਤੁਸੀਂ ਅੱਜ ਇਕੱਠ ਦੇਖ ਕੇ ਦੇਖ ਲਓ, ਹੈਰਾਨ ਹੈ ਲੋਕ ਬੈਠੇ ਨੇ, ਜਿਹੜਾ ਝਾੜੂ ਵਾਲਾ ਬਟਨ ਦਬਾਉਣ ਨੂੰ ਉਤਾਵਲੇ ਹੋਏ ਬੈਠੇ ਨੇ ਵੀ ਕਦੋਂ ਸਾਡੇ ਇਲੈਕਸ਼ਨ ਅਨਾਉਂਸ ਹੋਣ ਤੇ ਕਦੋਂ ਸਾਡਾ ਕੈਂਡੀਡੇਟ ਅਨਾਉਂਸ ਹੋਵੇ ਤੇ ਅਸੀਂ ਜੋ ਹੈ ਅਸੀਂ ਆਪਣਾ ਆਪਣਾ ਕੈਂਡੀਡੇਟ ਜਿਹੜਾ ਉਹ ਜਿੱਦਾਂ ਭੋਲਾ ਜੀ ਨੂੰ ਜਿਤਾ ਕੇ ਭੇਜਿਆ ਸੀ 38,000 ਵੋਟਾਂ ਨਾਲ, ਉਦਾਂ ਹੀ ਅਸੀਂ ਜਿਤਾ ਕੇ ਭੇਜੀਏ।
ਕੀ ਲੱਗਦਾ ਹੈ, ਅੱਜ ਆਮ ਆਮ ਆਦਮੀ ਪਾਰਟੀ ਨੇ ਸਾਰੇ ਮੁੱਦੇ ਤਕਰੀਬਨ ਖਤਮ ਕਰਤੇ। ਸਵਾਸਥ ਦਾ ਮੁੱਦਾ ਹੋਵੇ ਤਾਂ ਆਮ ਆਦਮੀ ਕਲੀਨਿਕ ਬਹੁਤ ਜ਼ਿਆਦਾ ਬਣ ਗਏ ਨੇ, ਹਨਾ? ਹਰ ਬੰਦੇ ਨੂੰ ਦਵਾਈ ਫ੍ਰੀ ਮਿਲ ਰਹੀ ਹੈ, ਐਕਸਰੇ ਫ੍ਰੀ ਹੋ ਰਹੇ ਨੇ, ਹਨਾ? ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਿੱਖਿਆ ਦੀ ਤੇ ਸਕੂਲ ਬਹੁਤ ਅੱਛੇ ਅੱਛੇ ਬਣਾਏ। ਹੁਣੀ ਥੋੜ੍ਹੇ ਦਿਨ ਪਹਿਲਾਂ ਇੱਕ ਉਦਘਾਟਨ ਹੋਇਆ ਸਕੂਲ, ਮਤਲਬ ਕਿ ਉਸ ਹਿਸਾਬ ਦਾ ਕੋਈ ਸਕੂਲ ਇੱਥੇ ਆਪਣੇ ਏਰੀਆ 'ਚ ਹੈ ਹੀ ਨਹੀਂ ਸੀ। ਕੀ ਲੱਗਦਾ ਕਿ ਜਿਹੜੇ MP ਦੀ ਸੀਟ ਦੇ ਜਿਹੜੇ ਮੁੱਦੇ ਹੋਣਗੇ, ਉਹ ਕੀ ਹੋਣਗੇ?
ਦੇਖੋ, MP ਦੀ ਸੀਟ ਤੇ ਜਿਹੜੇ ਮੁੱਦੇ ਨੇ, ਜਿਹੜੇ ਬਾਕੀ ਕੰਮ ਰਹਿ ਗਏ ਨੇ, ਵੈਸੇ ਤਾਂ ਜਿਹੜੇ ਐਮਐਲਏ ਸਾਡੇ 92 ਐਮਐਲਏ ਨੇ ਪੰਜਾਬ ਦੇ ਵਿੱਚ, ਕੱਲਾ ਕੱਲਾ ਕੰਮ ਜਿਹੜਾ ਹੈ ਉਹ ਕੰਪਲੀਟ ਕਰਕੇ ਦੇ ਰਹੇ ਨੇ। ਜੇ ਸਕੂਲ ਦੀ ਗੱਲ ਕਰੀਏ ਤੇ ਸਕੂਲ ਆਫ ਐਮੀਨੈਂਸ ਸਾਡੇ ਲੁਧਿਆਣੇ ਦੇ ਵਿੱਚ ਟਿੱਬਾ ਰੋਡ, ਆਪਣਾ ਚੰਡੀਗੜ੍ਹ ਰੋਡ ਦੇ ਵਰਧਮਾਨ ਦੀ ਬੈਕ ਸਾਈਡ ਤੇ ਬਣਿਆ। ਔਰ ਹਰ ਸਕੂਲ, ਜਿੰਨੇ 10 ਸਕੂਲ ਸਾਡੇ ਏਰੀਏ 'ਚ ਪੈਂਦੇ ਨੇ ਹਲਕਾ ਪੂਰਬ ਵਿੱਚ, ਐਮਐਲਏ ਸਾਹਿਬ ਨੇ ਹਰੇਕ ਸਕੂਲ ਦੇ ਵਿੱਚ ਕਰੋੜ ਰੁਪਿਆ, 50 ਲੱਖ ਰੁਪਿਆ ਹਰੇਕ ਸਕੂਲ ਦੇ ਵਿੱਚ ਗ੍ਰਾਂਟ ਦਿੱਤੀ ਹੈ। ਉਹਦੇ ਵਿੱਚ ਕਮਰੇ, ਜਿਹੜਾ ਫਰਨੀਚਰ ਨਵਾਂ ਔਰ ਟੀਚਰਾਂ ਲਈ ਜਿਹੜਾ ਫਰਨੀਚਰ ਔਰ ਕੰਪਿਊਟਰ ਵਾਸਤੇ, ਹਰ ਚੀਜ਼ ਵਾਸਤੇ ਜਿਹੜਾ ਹੈ ਨਾ ਉਹ ਫੰਡ ਮਿਲ ਕੇ ਲੈ ਕੇ ਦੇ ਰਹੇ ਨੇ।
1 ਨੰਬਰ, 2 ਨੰਬਰ, 3 ਵਾਰਡ ਕਾਫੀ ਵੱਡਾ ਵਾਰਡ ਹੈ, ਜਿਹਦੇ ਵਿੱਚ ਕੋਈ ਵੀ ਪਲੱਸ 2 ਤੱਕ ਦਾ ਸਕੂਲ ਨਹੀਂ ਹੈ। ਸਾਰਿਆਂ ਨੂੰ ਜਾਂ ਤਾਂ ਬੱਚਿਆਂ ਨੂੰ ਰੋਡ ਤੋਂ ਉਸ ਪਾਰ ਜਾਣਾ ਪੈਂਦਾ ਹੈ, ਜਾਂ ਤਾਂ ਫਿਰ ਕਾਸਾਬਾਦ ਜਾਣਾ ਪੈਂਦਾ, ਜਾਂ ਫਿਰ ਮਲਟੀਪਲ।
ਜਦੋਂ ਸਾਡੀ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਔਰ ਉਹ ਪੂਰੀ ਹੋਣ ਜਾ ਰਹੀ ਹੈ ਕਿ ਜਿਹੜਾ ਸਿੱਖ ਹੈਲਥ ਸਕੂਲ ਹੈ ਉਹ ਸਾਡਾ ਬਾਈਪਾਸ ਤੋਂ ਪਰਲੇ ਪਾਸੇ ਹੈ ਔਰ ਉੱਥੇ ਬਹੁਤ ਜ਼ਿਆਦਾ ਬੱਚਾ ਪੜ੍ਹਦਾ ਹੈ। ਔਰ ਉਹਦੇ ਲਈ ਅਸੀਂ ਇੱਕ ਬੇਨਤੀ ਕੀਤੀ ਹੈ ਵੀ ਸਾਡੀ ਜਿਹੜੀ ਉਹ ਪੁਲ ਬਣਨੀ ਚਾਹੀਦੀ ਹੈ, ਉਹ ਪੁਲ ਜੈਸੇ ਹਾਂ, ਜਿੱਦਾਂ GMT ਕੋਲ ਬਣੀ ਹੈ, ਤਾਂ ਉਹ ਬਹੁਤ ਜਲਦੀ ਉਹਨਾਂ ਨੇ ਵਾਅਦਾ ਕੀਤਾ ਵੀ ਬਹੁਤ ਜਲਦੀ ਉਹ ਬਣਾ ਕੇ ਉਹ ਪੂਰੀ ਕਰਕੇ ਬੱਚਿਆਂ ਵਾਸਤੇ ਸਹੂਲਤ ਦਿੱਤੀ ਜਾਊਗੀ।
GMT ਦੇ ਕੋਲ ਬਣੀ। ਧੰਨਵਾਦ ਜੀ।